ਬੱਚਾ, ਪੜ੍ਹੀ ਲਿਖੀ ਲੱਗਦੀ ਆ, ਕੀ ਕਾਰੋਬਾਰ ਕਰਦੀ ਆ ਬੱਚਾ?
ਬਾਬਾ ਜੀ, ਆਹ ਮੈਰਿਜ ਬਿਊਰੋ ਦਾ ਕੰਮ ਕਰਦੀ।
ਅੱਛਾ, ਮੈਰਿਜ ਬਿਊਰੋ ਦਾ ਕੰਮ, ਉਹ ਕੀ ਹੁੰਦਾ ਬੱਚਾ?
ਬਾਬਾ ਜੀ, ਇਹ ਰਿਸ਼ਤੇ ਰੁਸ਼ਤੇ ਕਰਾਉਣਾ, ਲੋਕਾਂ ਦੇ ਵਿਆਹ।
ਰਿਸ਼ਤੇ ਕਰਾਉਣੀ ਆ, ਲੋਕਾਂ ਦੇ ਸਿਰ ਜੋੜਦੀ ਆ।
ਹਾਂ।
ਭਾਗਾਂ ਵਾਲੀ ਆ ਬੱਚਾ ਤੂੰ।
ਹਾਂਜੀ ਬਾਬਾ ਜੀ, ਉਹੀ ਕਰਾਉਣੀ ਆ।
ਬਾਬਿਆਂ ਨੂੰ ਫਿਰ ਜਲ ਨਹੀਂ ਛਕਾਇਆ ਬੱਚਾ ਹਜੇ ਤੱਕ।
ਲੈ ਦੱਸ ਬਾਬਾ ਜੀ, ਮੇਰੀ ਤਾਂ ਮੱਤ ਮਾਰੀ ਪਈ ਆ। ਜੈਸਮੀਨ।
ਚੱਲ ਕੋਈ ਨਹੀਂ ਬੱਚਾ।
ਕੁੜੇ ਜੈਸਮੀਨ, ਇੱਥੋਂ ਪਾਣੀ ਲੈ ਕੇ ਆ, ਬਾਬਾ ਜੀ ਨੂੰ ਪਿਆ।
ਆ ਕੰਨਿਆ ਬੜੀ ਸੁਸ਼ੀਲ ਆ, ਇਹ ਕੰਨਿਆ ਕਿਹਦੀ ਆ ਬੱਚਾ?
ਬਾਬਾ ਜੀ, ਇਹ ਮੇਰੇ ਭਰਾ ਦੀ ਕੰਨਿਆ।
ਬੱਚਾ, ਕਿੰਨੀ ਫੀਸ ਲੈਨੀ ਆ ਰਿਸ਼ਤਾ ਕਰਾਉਣ ਦੀ?
ਬਾਬਾ ਜੀ, ਉਹ ਤਾਂ ਅਗਲੇ ਦਾ ਕਾਰੋਬਾਰ ਵੇਖ ਲਈਦਾ, ਕਿਸੇ ਦਾ ਕਿਵੇਂ ਦਾ ਕਾਰੋਬਾਰ ਆ।
ਕੰਨਿਆ ਬੜੀ ਸੁਸ਼ੀਲ ਐ ਤੇਰੀ ਬੱਚਾ।
ਬਾਬਾ ਜੀ, ਇਹਨੂੰ ਤਾਂ ਹੀ ਰਿਸ਼ਤੇ ਵਾਸਤੇ ਹੀ ਬੁਲਾਇਆ ਇੱਥੇ।
ਤੇ ਨਾਥ ਹਜੇ ਅਨਮੈਰਿਡ ਆ, ਤੈਨੂੰ ਤੇਰੀ ਫੀਸ ਦੇ ਦਿਆਂਗੇ ਬੱਚਾ। ਓ ਹੈਰਾਨ ਕਿਉਂ ਹੁੰਦੀ ਆ ਬੱਚਾ, ਗੁੱਸਾ ਨਾ ਕਰ ਨਾਥਾਂ।
ਦੀਪੂ ਦੇ ਭਾ, ਆ ਬਾਹਰ ਆਓ।
ਓ ਨਾ ਬੱਚਾ, ਨਾਥਾਂ ਨੂੰ ਗੁੱਸਾ ਨਹੀਂ ਕਰੀ। ਆਈ ਲੈ ਲਿਆ ਸੀ ਨਾਥਾਂ ਨੇ, ਬੋਕਦੇ ਸਿੰਗਾਂ ਨੂੰ ਹੀ ਹੱਥ ਲਾ ਲਿਆ। ਵਾਹ, ਡਾਂਸ ਬਹੁਤ ਵਧੀਆ ਚੱਲ ਰਿਹਾ ਤੇਰਾ ਤਾਂ।
तुम क्या कर रहे हो?
ये डांस है हमारा इधर का।
ऐसे करते हैं?
ऐसे नहीं, ये सपनी वपनी जी नहीं हमसे बना जाता, हमारा तो ये है। कर, कर, ऐसे कर।
मुझे नहीं आता।
ओ नहीं कमलिए, ऐसे कर, ऐसे ਲੱਤ को।
ऐसे करो।
ਸ਼ਾਬਾਸ਼ ਤੇਰੇ, ਆ ਘਰੇ ਹੀ ਮੁਜਰਾ ਸ਼ੁਰੂ ਕਰ ਲਿਆ।
ਮੁਜਰਾ ਕਾਹਦਾ? ਓਏ, ਉਹ ਤੇ ਜਾਦੂ ਦਾ ਵਿਆਹ ਨਹੀਂਗਾ, ਉਹਦੇ ਲਈ ਸਿੱਖੀ ਜਾਂਦੇ ਡਾਂਸ।
ਓਏ, ਇਹਨੂੰ ਤਾਂ ਰੋਕ ਲੈ, ਇਹਦੇ ਵਿੱਚ ਓਪਰੀ ਸ਼ੈ ਤਾਂ ਨਹੀਂ ਆ ਗਈ ਕੋਈ?
ਓ ਨਹੀਂ ਓਪਰੀ ਸ਼ੈ, ਰੁਕ ਜਾ, ਰੁਕ ਜਾ 2 ਮਿੰਟ। ਤੂੰ ਨਾ ਕਿਸੇ ਪਾਸੇ ਲੱਗਣ ਦੇਈਂ।
ਓ ਕਰ ਲੋ ਆ ਕੰਜਰਖਾਨਾ, ਮੈਂ ਤਾਂ ਕੰਮ ਕਰਾਂ, ਤੂੰ ਤਾਂ ਕੋਈ ਕਰਨਾ ਨਹੀਂ ਕੰਮ। ਸਾਰੀ ਦਿਹਾੜੀ ਇਹਨੂੰ ਲੈ ਕੇ ਤੇ ਡਾਂਸ ਕਰਾਉਂਦਾ ਰਹਿਨਾ ਤੂੰ ਇਹਨੂੰ ਜਿਹੜਾ ਵੱਖਰਾ ਹੀ।
ਡਾਂਸ ਕਰਾ, ਚਲੋ।
ਸਵੇਰ ਦੇ ਥੱਕੇ ਹਾਰੇ ਘਰੇ ਜਾਂਦੇ, ਰੋਟੀ ਪਾਣੀ ਛਕਦੇ ਆਂ, ਪਰ ਪਤਾ ਨਹੀਂ ਇਹਨੇ ਬਣਾਇਆ ਹੋਣਾ ਕਿ ਨਹੀਂ ਇਹਨਾਂ ਨੇ ਰੋਟੀ ਪਾਣੀ ਕਿਤੇ। ਸ਼ਾਬਾਸ਼, ਸ਼ਾਬਾਸ਼ ਪੁੱਤ, ਸ਼ਾਬਾਸ਼।
ਓਏ, ਤੇ ਇਹਨੂੰ ਮੈਂ ਵੱਲ ਸਿਖਾਉਣਾ ਪਿਆ।
ਓਏ, ਅਸੀਂ ਤਾਂ ਤੁਹਾਡੀਆਂ ਮਾਵਾਂ ਨੂੰ ਕਦੇ ਨਹੀਂ ਵੱਲ ਸਿਖਾਇਆ।
ਗੁਰੂਆ, ਉਹਨਾਂ ਨੂੰ ਆਉਂਦਾ ਸੀ, ਉਹ ਪਿੰਡ ਦੀਆਂ ਸੀ।
ਓਏ, ਇਹਨੂੰ ਕਿਹੜੇ ਮੁਲਕ ਚੋਂ ਲੈ ਆਇਆ ਇਹਨੂੰ?
ਮੁਲਕ ਚੋਂ ਲੈ ਆਇਆ, ਜਾ ਤੂੰ ਆਪਦਾ ਕੰਮ ਕਰ।
ਕੰਜਰ ਦਿਆ, ਸਾਰੇ ਪਿੰਡ ਚ ਮੇਰੀ ਥੂ ਥੂ ਕਰਾਈ ਹੋਈ ਤੂੰ।
ਥੂ ਥੂ ਕਰਾਈ ਆ।
ਤੂੰ ਸੁਧਰ ਜਾ ਤੂੰ।
रहते हैं।
ਉਹ ਕੁਛ ਨਹੀਂ ਹੁੰਦਾ, ਇਹ ਤਾਂ ਕਮਲਾ।
मुझे घर छोड़ के आओ, मुझे नहीं रहना।
ਉਹ ਕੁਛ ਨਹੀਂ ਹੁੰਦਾ ਬੁੱਗੇ, ਕੁਛ। ਓ ਪਾਪੀਆ, ਰਵਾਤੀ, ਰਵਾਤੀ ਤੂੰ ਪਾਪੀਆ, ਰਵਾਤੀ।